ਅੰਮ੍ਰਿਤਸਰ ਦੇ ਪਿੰਡ ਮਾਹਲ ਵਿਖੇ ਇੱਕ ਪਰਿਵਾਰ ਤੇ ਹੋਇਆ ਜਾਨਲੇਵਾ ਹਮਲਾ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਮਨਦੀਪ ਸਿੰਘ ਨੇ ਦੱਸਿਆ ਕਿ ਪਿੰਡ ਦੇ ਹੀ ਰਹਿਣ ਵਾਲੇ ਕੁਝ ਨੌਜਵਾਨਾਂ ਨੇ ਸਾਡੇ ਘਰ ਤੇ ਇੱਟਾਂ ਰੋੜਾਂ ਨਾਲ ਹਮਲਾ ਕੀਤਾ ਅਤੇ ਹਮਲੇ ਦੌਰਾਨ ਪਰਿਵਾਰ ਤੇ ਗੰਭੀਰ ਸੱਟਾਂ ਲੱਗੀਆਂ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਇਸ ਘਟਨਾ ਦੀ ਸਾਰੀ ਵਾਰਦਾਤ Cctv ਕੈਮਰੇ ਵਿੱਚ ਕੈਦ ਹੋ ਗਈ। ਮਨਦੀਪ ਸਿੰਘ ਨੇ ਦੱਸਿਆ ਕਿ ਕੁਝ ਨੌਜਵਾਨ ਸਾਡੀ ਗਲੀ ਦੇ ਵਿੱਚ ਨਸ਼ਾ ਵੇਚਦੇ ਹਨ। ਜਦੋਂ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਤਾਂ ਅੱਜ ਇਹਨਾਂ ਨੌਜਵਾਨਾਂ ਨੇ ਸਾਡੇ ਘਰ ਤੇ ਹਮਲਾ ਕਰਤਾ। ਮਨਦੀਪ ਸਿੰਘ ਦੇ ਅਨੁਸਾਰ ਕੁੱਲ 5-6 ਨੌਜਵਾਨ ਘਰ ਦੀ ਭੰਨਤੋੜ ਕਰਦੇ ਹੋਏ ਘਰ ਦੇ ਅੰਦਰ ਦਾਖਲ ਹੋ ਕੇ ਬੁਲਟ, ਐਕਟਿਵਾ, ਮੋਟਰਸਾਈਕਲ, 3 LCD TV ਅਤੇ ਇੱਕ ਕੰਪਿਊਟਰ ਦੀ ਭੰਨਤੋੜ ਕੀਤੀ। ਮਨਦੀਪ ਸਿੰਘ ਦੀ ਪਤਨੀ ਸਿਮਰਨ ਕੌਰ ਨੇ ਦੱਸਿਆ ਕਿ ਸਾਡਾ ਘਰ ਚੋਂ ਨਿਕਲਣਾ ਮੁਸ਼ਕਲ ਹੋ ਗਿਆ ਹੈ ਤੇ ਅੱਜ ਇਹਨਾਂ ਵੱਲੋਂ ਸਾਡੇ ਘਰ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰਕੇ ਗੰਭੀਰ ਸੱਟਾਂ ਲਾਈਆਂ ਅਤੇ ਘਰ ਦੇ ਅੰਦਰ ਦਾਖਲ ਹੋ ਕੇ ਭੰਨਤੋੜ ਕੀਤੀ। ਉੱਥੇ ਹੀ ਪਰਿਵਾਰ ਵਾਲਿਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਇਸ ਮੌਕੇ ਤੇ ਪਰਿਵਾਰ ਵਾਲਿਆਂ ਨੇ ਛੇੜਛਾੜ ਦੇ ਵੀ ਇਲਜ਼ਾਮ ਲਗਾਏ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਜੇ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਜਾਨੀ ਨੁਕਸਾਨ ਹੋ ਗਿਆ ਤਾਂ ਇਹ ਨੌਜਵਾਨ ਜ਼ਿੰਮੇਵਾਰ ਹੋਣਗੇ। ਇਸ ਮੌਕੇ ਤੇ ਪਰਿਵਾਰ ਵਾਲਿਆਂ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਘਟਨਾ ਦੀ Cctv footage ਪ੍ਰਾਪਤ ਕਰ ਲਈ ਗਈ ਹੈ, ਜਿਸ ਵਿੱਚ ਕੁਝ ਨੌਜਵਾਨ ਸਪਸ਼ਟ ਤੌਰ ਤੇ ਪਛਾਣ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪੂਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਹਰਬੰਦ ਸਿੰਘ ਤੇ ਕਰਮਜੀਤ ਸਿੰਘ ਦੀ ਖਾਸ ਰਿਪੋਰਟ।
ਮੇਰਾ ਨਾਮ ਮਨਦੀਪ ਸਿੰਘ, ਸਨ of Sardar Rajinder Singh, ਪਿੰਡ ਮਾਹਲਾਂ ਦੇ ਵਾਸੀ ਹਾਂ ਜੱਦੀ। ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਨ ਸ਼ਾਹ ਲਾਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ ਤੇ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਲੰਘਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ। ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ। ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ। ਤੇ ਅੱਜ ਆਏ ਆ ਪੰਜ ਛੇ ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ। ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ 10-15 ਜਣੇ। ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ। ਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ। ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ। ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬਹੁਤ ਬੁਰਾ ਹਾਲ ਇੱਧਰੋਂ ਦਾ। ਬਾਈ ਨੇਮ ਇੱਕ ਹੈਗਾ ਲੰਬੂ, ਇੱਕ ਸਾਹਿਲ ਆ ਲੰਡੇ ਦਾ ਮੁੰਡਾ, ਤੇ ਹੋਰ ਤਿੰਨ ਅਣਪਛਾਤੇ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਹੈਗੇ ਆ ਸਾਡੇ ਇੱਥੋਂ ਪਿੰਡ ਦੇ ਹੀ ਆ, ਬਾਬੇ ਪਿੱਟਨ ਸ਼ਾਹ ਲਾਗੇ। ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ। ਵੇਖੋ ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ।
ਹੂੰ। ਕੀ ਕੀ ਨੁਕਸਾਨ ਹੋਇਆ?
ਮੇਰਾ ਅੱਜ 1.5-2 ਲੱਖ ਰੁਪਏ ਦਾ ਨੁਕਸਾਨ ਕਰ ਗਏ ਆ।
ਕੀ ਕੀ ਕੀਤਾ, ਕੀ ਤੋੜ ਭੰਨ ਕੀਤੀ?
ਤਿੰਨ LCDਆਂ, ਮੇਰਾ ਬੁਲਟ ਤੋੜ ਗਏ, ਮੇਰੀ ਐਕਟਿਵਾ, ਮੇਰਾ ਦੂਸਰਾ ਮੋਟਰਸਾਈਕਲ, ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ ਘਰ ਆਣ ਕੇ।
ਹੂੰ। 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 ਕਿਹਦੇ ਕਿਹਦੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਵੀ ਲੱਗੀਆਂ, ਮੇਰੇ ਬੇਟੇ ਦੇ ਵੀ ਅਰਕ ਤੇ ਲੱਗੀ ਹੈ, ਮੇਰੇ ਬੇਟੇ ਦੇ ਵਾਲ ਫੜੇ ਇਹਨਾਂ ਨੇ, ਕੇਸ ਫੜੇ ਆ।
ਹੂੰ। ਹੂੰ।
ਨਹੀਂ ਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਇਹ ਸਗੋਂ ਵੱਧ ਗਿਆ ਵਾ ਇੱਥੇ ਮਾਲਾਂ 'ਚ ਬਹੁਤ ਜ਼ਿਆਦਾ ਬੇੜਾ ਗਰਕ ਗਿਆ ਵਾ।
ਮਾਲਾ 'ਚ।
ਹਾਂਜੀ, ਬਹੁਤ ਜ਼ਿਆਦਾ ਨਸ਼ਾ, ਇੱਥੋਂ ਤੇ ਲੰਘਣਾ ਬਹੁਤ ਮੁਸ਼ਕਿਲ ਆ। ਬਾਬੇ ਪਿੱਟਨ ਸ਼ਾਹ ਲਾਗੋਂ ਤੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਿਆ ਵਾ।
ਹੂੰ।
ਇੱਥੋਂ ਕੋਈ ਨਾ ਕੋਈ ਜਦੋਂ ਲੰਘੀ ਐ ਵੇਂਦੇ ਡੇਲੇ ਪਾੜ ਪਾੜ ਕੇ ਲੰਘਣ ਦੇ ਆ, ਕਿਉਂਕਿ ਇਹ ਰੰਜਿਸ਼ ਰੱਖਦੇ ਆ।
ਹੂੰ। ਕੀ ਮੰਗ ਕੀ ਕਰਦੇ ਆ?
ਮੰਗ ਇਹੋ ਕਰਦੇ, ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
Cctv ਆਈ ਸਾਹਮਣੇ? ਕੀ ਆਇਆ ਸੀ?
Cctv ਵਿੱਚ ਵੇਖੋ ਸਾਰਾ, ਹਾਂਜੀ ਹੈਗੀ ਹੈ Cctv।
ਹੂੰ। ਕੀ ਆਇਆ ਉਹਦੇ ਵਿੱਚ?
ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨ ਦੇ, ਇੱਟਾਂ ਮਾਰਨ ਦੇ ਆ, ਮੇਰੇ ਕੈਮਰੇ ਵੀ ਤੋੜ ਗਏ, ਸਾਰੇ ਕੈਮਰੇ ਵੀ ਤੋੜ ਗਏ, ਪਰ DVR ਦੇ ਵਿੱਚ ਰਿਕਾਰਡਿੰਗ ਹੋ ਗਈ ਆ।
ਠੀਕ। ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਮੌਕੇ ਤੇ, ਹੁਣ ਵੇਖੋ ਕੀ ਕਰਦੇ ਆ।
ਮੇਰਾ ਨਾਂ ਸਿਮਰਨ ਕੌਰ ਹੈ।
ਸਿਮਰਨ ਜੀ, ਕੀ ਗੱਲ ਹੋਈ, ਕਾਹਦੇ ਕੋਲ ਝਗੜਾ ਹੈ?
ਇਹ ਝਗੜਾ ਸਮੈਕ ਤੋਂ ਚੱਲਦਾ ਆਉਣ ਡਿਆ, ਜੋ ਸਮੈਕ ਨੂੰ ਰੋਕਦੇ ਪਏ ਹਾਂ ਤੇ ਬੂਹੇ ਗਾੜੀ ਸਾਡੇ ਧਮਕੀਆਂ ਦਿੰਦੇ ਆ ਸਾਨੂੰ ਆਣ ਕੇ, ਬੱਚਿਆਂ ਨੂੰ ਮਾਰਨ ਦੀ ਧਮਕੀਆਂ ਦਿੰਦੇ ਆ, ਮੇਰੇ ਘਰ ਵਾਲੇ ਨੂੰ ਮਾਰਨ ਦੀ ਧਮਕੀਆਂ ਦਿੰਦੇ ਵਾ।
ਹੂੰ। ਹੂੰ।
ਜੇ ਅਸੀਂ ਰੋਕਦੇ ਆ ਉਹਨਾਂ ਨੂੰ ਤੇ ਲੰਘਣਾ ਆਉਣਾ ਜਾਣਾ ਬੰਦ ਹੋਇਆ ਸਾਡਾ।
ਹੂੰ। ਹੂੰ।
ਅਸੀਂ ਧੀਆਂ ਭੈਣਾਂ ਨੇ ਕਿੱਥੇ ਜਾਣਾ ਵਾ?
ਹੂੰ।
ਸਾਡਾ ਜਾਣ ਨੂੰ ਕਿਤੇ ਜੀਅ ਕਰਦਾ ਹੀ ਆ। ਜੇ ਅਸੀਂ ਜਾਵਾਂਗੇ ਕਿਤੇ ਤੇ ਫੇਰ ਹੀ ਆ ਨਾ, ਕਿਤੇ ਕੁੜੀ ਨਾਲ ਵੀ ਜਾਣਾ ਪੈਂਦਾ, ਕਿਤੇ ਮੁੰਡੇ ਨਾਲ ਵੀ ਜਾਣਾ ਪੈਂਦਾ ਵਾ ਮੈਨੂੰ।
ਹੂੰ।
ਮੇਰਾ ਤੇ ਜੀਣਾ ਹਰਾਮ ਹੋ ਗਿਆ ਵਾ ਇੱਥੇ।
ਛੇੜਛਾੜ ਕਰਦੇ ਆ?
ਹਾਂਜੀ, ਛੇੜਛਾੜ ਕਰਦੇ, ਮਗਰੇ ਲੱਗ ਜਾਂਦਾ ਵਾ ਸਾਡੇ।
ਕੌਣ, ਕੀ ਨਾਮ ਉਹਦਾ?
ਉਹਦਾ ਨਾਂ ਲੰਬੂ ਆ।
ਹੋਰ?
ਮੈਂ ਤਾਂ ਕਿਤੇ ਜਾ ਵੀ ਨਹੀਂ ਸਕਦੀ ਤੇ ਆ ਵੀ ਨਹੀਂ ਸਕਦੀ, ਮੈਂ ਘਰੇ ਬੈਠੀ ਰਹਿੰਦੀ ਆ।
ਕਦੀ ਤੁਸੀਂ ਆਪਣੇ ਘਰਦਿਆਂ ਨੂੰ ਦੱਸਿਆ ਵੀ ਇੱਦਾਂ ਗੱਲਬਾਤ ਹੋਈ ਹੈ?
ਉਹ ਇਹਨਾਂ ਨੂੰ ਸਭ ਪਤਾ ਵਾ।
ਹੂੰ।
ਤੇ ਫਿਰ ਕੀ ਕਰਦੇ ਫਿਰ, ਇਹਨਾਂ ਨੇ ਕਦੀ ਲੜਾਈ ਨਹੀਂ ਕਦੀ ਕਿਸੇ ਦੇ ਨਾਲ ਲਈ, ਕਿਉਂਕਿ ਇਹ ਕਹਿੰਦੇ ਵੀ ਲੜਾਈ ਲੈਣ ਦੇ ਨਾਲ ਸਾਡੀ ਬੇਇੱਜ਼ਤੀ ਹੋਊਗੀ, ਵੀ ਜਦੋਂ ਕੋਈ ਕਹਿ ਨਹੀਂ ਦਿਆ ਫਿਰ ਅਸੀਂ ਇਕੱਲੇ ਕਿਸ ਤਰ੍ਹਾਂ ਕਹਿ ਸਕਦੇ ਹਾਂ।
ਹੂੰ। ਹੂੰ। ਤੇ ਅੱਜ ਕੀ ਗੱਲ ਹੋ ਗਈ ਫਿਰ?
ਅੱਜ ਇਸ ਤਰ੍ਹਾਂ ਹੋਈ ਆ ਵੀ ਅਸੀਂ ਗਈਆਂ ਵਾ ਤੇ ਮਗਰੇ ਸਾਡੇ ਆ ਗਿਆ ਵਾ ਉੱਥੇ, ਮਾਵਾਂ ਧੀਆਂ ਅਸੀਂ ਗਈਆਂ, ਮਗਰੇ ਆ ਗਿਆ ਸਾਡੇ, ਲੱਗ ਗਿਆ ਮਗਰੇ, ਤੇ ਇਹਨਾਂ ਨੇ ਵੇਖ ਲਿਆ, ਇਹਨਾਂ ਨੇ ਫਿਰ ਉਹਨੂੰ ਕਿਸੇ ਨੇ ਰੋਕਿਆ ਵਾ ਤੇ ਫਿਰ ਇਸ ਗੱਲੋਂ ਲੜਾਈ ਵੱਧ ਗਈ ਆ।
ਹੂੰ। ਹੂੰ। ਇਹ ਘਰ ਦੇ ਵਿੱਚ।
ਤੇ ਕਿੰਨੇ ਜਾਣੇ ਆਏ ਆ, 20-25 ਜਾਣੇ ਤੇ ਹੈਗੇ ਹੀ ਸੀਗੇ, ਤੇ ਉਹਨਾਂ ਨੇ ਇੱਟੇ ਰੋੜੇ ਚਲਾਉਣੇ ਸ਼ੁਰੂ ਕਰਤੇ ਤੇ ਸਾਡੀ ਚੀਜ਼ਾਂ ਸਾਰੀਆਂ ਤੋੜ ਗਏ ਸਾਡੀਆਂ।
ਹੂੰ। ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ LCDਆਂ ਤੋੜ ਗਈਆਂ ਤਿੰਨ ਚਾਰ, ਕੰਪਿਊਟਰ ਤੋੜ ਗਏ ਆ, ਮੋਟਰਸਾਈਕਲ ਤੋੜ ਗਏ ਆ ਤਿੰਨ ਚਾਰ, ਐਕਟੀਵਾ ਵਾ।
ਹੂੰ। ਹੂੰ।
ਤੇ ਸਾਨੂੰ ਸਰਕਾਰ ਕੋਲ ਇਹੋ ਮੰਗ ਵਾ ਵੀ ਸਾਡੀ ਚੀਜ਼ਾਂ ਦੀ ਭਰਪਾਈ ਕੀਤੀ ਜਾਵੇ ਤੇ ਉਹਨੂੰ ਸਖਤ ਸਖਤ ਸਜ਼ਾ ਮਿਲੇ।
ਹੂੰ। ਸਭ ਤੋਂ Cctv video ਸਾਹਮਣੇ ਆਈ ਹੈ?
ਹਾਂਜੀ, CCTV ਤੇ ਵੀ ਸਭ ਕੁਛ ਆਇਆ ਵਾ, ਤੁਸੀਂ ਵੇਖ ਸਕਦੇ ਜੋ।
ਵੀਡੀਓ। ਹੂੰ। ਪੁਲਿਸ ਆਈ ਮੌਕੇ ਤੇ?
ਹਾਂਜੀ।
ਬੱਚਿਆਂ ਨੂੰ ਕਿੰਨਾ ਖਤਰਾ, ਕਿੱਥੇ ਜਾਂਦੇ ਜੇ?
ਬੱਚੇ ਇੱਕ ਤੇ ਕਾਲਜ ਜਾਂਦਾ ਵਾ ਤੇ ਇੱਕ ਸਕੂਲ ਜਾਂਦੀ ਆ ਪੁਤਲੀ ਘਰ।
ਹੂੰ।
ਤੇ ਸਾਨੂੰ ਹੁਣ ਖਤਰਾ ਵਾ ਤੇ ਸਾਨੂੰ ਸਰਕਾਰ ਤੋਂ ਮੰਗ ਆ ਵੀ ਇਹੋ ਵੀ ਸਾਡੀ ਹੈਲਪ ਕੀਤੀ ਜਾਵੇ। ਸਾਨੂੰ ਧਮਕੀਆਂ ਦੇ ਕੇ ਜਾਂਦੇ ਆ।
ਕੌਣ ਕੌਣ?
ਇਹੋ ਹੀ ਲੰਬੂ ਤੇ ਨਾਲ ਸਾਹਿਲ ਮੁੰਡਾ, ਹੋਰ ਵੀ ਕਿੰਨੇ ਜਾਣੇ ਮੁੰਡੇ ਵਾ, ਅਣਪਛਾਤੇ ਮੁੰਡੇ, ਸਾਨੂੰ ਪਤਾ ਨਹੀਂ ਆ ਕੌਣ ਕੌਣ ਨਾਲ ਆਉਂਦੇ ਇਹਨਾਂ ਦੇ।
ਪੁਲਿਸ ਆਈ ਮੌਕੇ ਤੇ?
ਤੇ ਹਾਂਜੀ, ਵਾਧੂ ਚੱਲੇ ਜੋ, ਉਹ ਵੇਖੋ ਕਿੰਨਾ ਬਾਹਰ ਬੁਰਾ ਹਾਲ ਹੋਇਆ ਪਿਆ ਵਾ।
ਆਹ ਇੱਟੇ ਰੋੜੇ ਚੱਲੇ? ਇਹ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਾਲਾਂ ਦੇ।
ਕੀ ਮਸਲਾ ਜਿਹੜਾ ਜੀ ਝਗੜਾ ਤੁਹਾਡਾ?
ਇਹ ਇੱਥੇ ਸਾਡੇ ਬੂਹੇ ਅੱਗੇ ਆਣ ਕੇ ਗਾਲਾਂ ਕੱਢਣ ਡਿਆ ਸੀ।
ਕੌਣ ਹੈ?
ਚਾਂਗਰਾ ਮਾਰਦੇ, ਗਾਲਾਂ ਕੱਢਦੇ ਆ ਹੈਂ, ਤੇ ਇਹ ਧਮਕੀਆਂ ਦੇਣ ਡਿਆ ਤੇ ਇੱਥੇ ਖਲੋਤਾ
ਧਮਕੀਆਂ ਦੇ ਕੇ ਜਾਂਦੇ ਆ ਸਾਡੇ ਬੱਚਿਆਂ ਨੂੰ।
ਬਾਈ।
ਤੇ ਗਾਲਾਂ ਕੱਢੀ ਜਾਵੇ। ਇਹਨੇ ਗਾਂਹ ਹੋ ਕੇ ਇਹਨੂੰ ਵੇਖਿਆ ਵੀ ਤੂੰ ਸਾਨੂੰ ਗਾਲਾਂ ਕਿਉਂ ਕੱਢਣ ਡਿਆ, ਤੇ ਇਹਨੂੰ ਇੱਟਾਂ ਰੋੜੇ ਮਾਰਨ ਲੱਗ ਪਿਆ।
ਅੱਛਾ ਜੀ।
ਹੈਂ, ਇੱਟਾਂ ਰੋੜੇ ਤੇ ਮਾਰੀਆਂ, ਇਹਦੇ ਕੱਪੜੇ ਵੇਖੋ ਪਾੜੇ ਆ, ਬਨੈਣਾਂ ਬਨੂਣਾ ਵੀ ਪਾੜੀਆਂ। ਇਹਦੇ ਵਿਚਾਰੇ ਨੇ ਅਜੇ ਪਜਾਮਾ ਆਪਣੇ ਆ ਕੱਪੜੇ ਦਿਆ ਸੀ ਤੇ ਆਪਣੇ ਆਂਦਾ ਮੈਂ ਪਜਾਮਾ ਕਮੀਜ਼ ਪਾਉਣ ਹੀ ਲੱਗਾ ਤੇ ਉਹਨਾਂ ਫੜ ਲਿਆ।
ਮੈਂ ਤਾਂ ਮੋਟਰਸਾਈਕਲ ਚਲਾਉਣਾ,
ਹੈਂ, ਮੁੜ ਕੇ ਇਹ ਉੱਥੋਂ ਇੱਟਾਂ ਰੋੜੇ ਜੋ ਚਲਾਉਣ ਲੱਗ ਪਏ। 50 ਜਾਣੇ ਉਹਦੇ ਲੈ ਆਏ, 50 ਜਾਣੇ ਸਾਡੇ ਆਣ ਕੇ ਬੂਹਾ ਭੰਨਿਆ ਇਹਨਾਂ। ਬੂਹਾ ਭੰਨ ਕੇ ਇੱਟਾਂ ਰੋੜੇ ਪਤਾ ਨਹੀਂ ਕਿਸ ਤਰ੍ਹਾਂ ਅੰਦਰ ਆਣ ਵੜੇ, ਸਾਰੀਆਂ ਚੀਜ਼ਾਂ, ਤਿੰਨ LCDਆਂ ਤੋੜ ਗਏ ਆ, ਤਿੰਨ LCDਆਂ ਤੋੜ ਗਏ ਆ, ਬੁਲਟ ਤੋੜ ਗਏ ਆ, ਐਕਟਿਵਾ, ਮੋਟਰਸਾਈਕਲ, ਕੰਪਿਊਟਰ, ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ। ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ।
ਅਜੇ ਵੀ ਤੁਹਾਨੂੰ ਖਤਰਾ ਜੀ?
ਹੈਂ, ਸਾਨੂੰ ਬਹੁਤ ਜ਼ਿਆਦਾ ਖਤਰਾ ਜੇ
ਹਲੇ ਵੀ ਖਤਰਾ।
ਕੀ ਕੀ ਕਾਰਨ ਕੀ, ਕਿਉਂ ਝਗੜਾ ਹੋਇਆ ਤੁਹਾਡਾ?
ਹੁਣ, ਸਾਨੂੰ ਖਤਰਾ ਜੇ ਹੈਂ। ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚਾਂਗਰਾ ਮਾਰ ਕੇ ਲੰਘਦੇ ਆ। ਹੈਂ, ਸਾਰੀ ਦਿਹਾੜੀ ਇੱਥੇ ਗਾਹ ਮਚਾ ਛੱਡਦੇ ਆ, ਸਾਡੇ ਬੂਹੇ ਅੱਗੋਂ ਦੀ ਐ ਲੰਘਦੇ।
ਅਸੀਂ ਢਾਉਂਦੇ ਆ ਤੇ।
ਨਸ਼ਾ ਰੋਕਣ ਨੂੰ ਲੈ ਕੇ ਤੁਹਾਨੂੰ ਹਮਲਾ ਕੀਤਾ ਗਿਆ?
ਹੈਂ, ਹਾਂ, ਬਹੁਤ ਹਮਲਾ ਕੀਤਾ ਉਹਨਾਂ ਨੇ, ਜ਼ਿਆਦਾ ਹੀ ਕੀਤਾ ਵਾ, ਥੋੜ੍ਹਾ ਬਹੁਤਾ ਨਹੀਂ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋ, ਕੀ ਮੰਗ ਕਰਦੇ ਸਰਕਾਰ?
ਅਸੀਂ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ। ਸਰਕਾਰ ਨੂੰ ਅਸੀਂ ਇਹ ਕਹਿੰਦੇ ਆ, ਸਾਡੀ ਜਾਨ ਨੂੰ ਹੁਣ ਖਤਰਾ, ਸਾਡੇ ਬੱਚਿਆਂ ਨੂੰ ਵੀ ਖਤਰਾ ਇਹਨਾਂ ਤੋਂ। ਜੇ ਕੋਈ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਊਗੀ, ਜੇ ਸਾਡਾ ਨਾ ਕੁਛ ਕਰੂਗੀ ਤੇ।
ਜ਼ਿੰਮੇਵਾਰ ਹੈ।
ਸਰ, ਕੀ ਇਤਲਾਹ ਮਿਲੀ ਹੈ?
ਇਤਲਾਹ ਮਿਲੀ ਵੀ ਇਹਨਾਂ ਨੇ ਇੰਟੀਮੇਸ਼ਨ ਦਿੱਤੀ ਆ ਆਪਣਾ ਆਪਣੇ ਮੋਬਾਈਲ ਨੰਬਰ ਤੇ ਵੀ ਆਹ ਬੰਦੇ ਕੋਲ ਲੰਬੂ ਆ ਤੇ ਨਾਲ ਕੋਈ ਹੋਰ ਮੁੰਡੇ ਆਏ ਆ, ਤੇ ਇਹ ਕਹਿੰਦੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਉਹ ਜਿਹੜੇ ਘਰ ਸਾਡੇ ਆਏ ਆ, ਆਏ ਵੀ ਆ। ਚਲੋ ਮੈਂ ਮੌਕਾ ਵੇਖਿਆ ਆ ਤੇ ਭੰਨ ਤੋੜ ਉਹਨਾਂ ਕਾਫੀ ਕੀਤੀ ਆ। ਜੋ ਲੀਗਲ ਪ੍ਰੋਸੈਸ, ਜੋ ਲੀਗਲ ਕਾਰਵਾਈ ਬਣਦੀ ਕੀਤੀ ਜਾਊ।
CCTV ਆਈ ਸਾਹਮਣੇ?
ਹਾਂ, ਉਹ ਵੀ ਆਈ ਹੈ ਜੀ।
ਇੱਟੇ ਰੋੜੇ ਵੀ ਚੱਲੇ ਜੀ?
ਉਹ ਹਾਂ, ਰੋੜੇ ਚੱਲੇ ਆ। ਘਰ ਵਿੱਚ ਵੀ ਐਂਟਰੀ ਹੋਈ ਉਹਨਾਂ ਦੀ। ਉਹਨਾਂ ਨੇ ਘਰ ਵਿੱਚ ਅੰਦਰ ਦਾਖਲ ਹੋ ਕੇ ਜਿਹੜੇ ਉਹ ਭੰਨ ਤੋੜ ਸਮਾਨ ਦੀ ਕੀਤੀ ਆ।
ਕਾਰਨ ਕੀ ਹੈ ਸਰ ਨੇ?
ਕਾਰਨ ਦੱਸੋ ਜੀ।
ਗੱਲ ਇਹੋ ਤੇ ਮੈਂ ਨਾ ਪੁੱਛਣ ਡਿਆ, ਪੂਰਾ ਕਲੀਅਰ ਕਰਾਂਗੇ ਤੇ ਫੇਰ ਹੀ ਹੈ ਨਾ। ਹੁਣ ਗੱਲ ਤੇ ਆ
ਕੋਈ ਜ਼ਖਮੀ ਹੋਇਆ ਪਰਿਵਾਰ ਦੇ ਕੋਈ ਸੱਟ ਸੱਟ ਸੁੱਟ ਵੀ ਲੱਗੀ ਕਿਸੇ ਦੇ?
ਹੈਂ। ਨਹੀਂ, ਸੱਟ ਉਹ ਮੁੰਡਾ ਕਹਿੰਦਾ ਸੀ ਮੇਰੇ ਲੱਗੀ ਆ ਮਾੜੀ ਜਿਹੀ। ਹਾਂ, ਮੁੰਡਾ ਕਹਿੰਦਾ ਸੱਟ ਲੱਗੀ ਮਾੜੀ ਜਿਹੀ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ?
ਅਸੀਂ ਕਾਰਵਾਈ ਨੂੰ ਕਿਹਾ ਵੀ ਦਰਖਾਸਤ ਦਿਓ ਆਣ ਕੇ, ਆਪਾਂ ਜੋ ਬਣਦੀ ਲੀਗਲ ਪ੍ਰੋਸੈਸ ਕਾਰਵਾਈ ਕਰਦੇ, ਪਰਚਾ ਦੇ ਦਿੰਦੇ।
ਠੀਕ ਹੈ।